ਤਾੜੀ ਮਾਰ ਕੇ, ਵੱਡੀ ਵੱਡੀ ਤਾੜੀਆਂ। ਹੈਲੋ, ਹੈਲੋ, ਘੱਟ ਗਈ ਆਵਾਜ਼। ਕਾਲਾ ਘੱਗਰਾ ਗੁਲਾਬੀ ਤੇਰਾ ਬਾਣਾ ਦੇਵੀਏ, ਕਾਲਾ ਘੱਗਰਾ ਗੁਲਾਬੀ ਤੇਰਾ ਬਾਣਾ ਦੇਵੀਏ, ਖੰਡੇ ਦੀ ਧਾਰ ਉੱਤੇ ਜੋਤ ਜਗੇ, ਤੂੰ ਸੁੱਤੀ ਜਾਗ ਮਾਈ। ਖੰਡੇ ਦੀ ਧਾਰ ਉੱਤੇ ਜੋਤ ਜਗੇ, ਸੁੱਤੀ ਜਾਗ ਮਾਈ।
ਬੋਲ ਗੱਦੀ ਵਾਲੇ ਬਜ਼ੁਰਗ ਬੋਲ ਗੱਦੀ ਵਾਲੇ ਬਜ਼ੁਰਗ ਬੋਲ ਇਸ ਗੱਦੀ ਦੇ ਭਾਗ।
ਸਦਾ ਹੀ ਜੈ। ਜੈ। ਜੈ।
ਬੋਲ ਇਸ ਗੱਦੀ ਦੇ ਭਾਗ।
ਜੈ।
ਬੋਲ ਸੰਤਾਂ ਮਹੰਤਾਂ।
ਜੈ।
ਬੋਲ ਸੰਤਾਂ ਮਹੰਤਾਂ।
ਜੈ।
ਬੋਲ ਮੇਰੇ ਗੁਰੂ ਦੀ।
ਸਦਾ ਹੀ ਜੈ।
ਬੋਲ ਮੇਰੇ ਗੁਰੂ ਦੀ ਗੱਦੀ ਦੀ।
ਸਦਾ ਹੀ ਜੈ।
ਬੋਲ ਗੱਦੀ ਵਾਲੇ ਬਜ਼ੁਰਗਾਂ ਦੀ।
ਸਦਾ ਹੀ ਜੈ।
ਬੋਲ ਗੱਦੀ ਵਾਲੇ ਬਜ਼ੁਰਗਾਂ ਦੀ।
ਸਦਾ ਹੀ ਜੈ।
ਕਹਿ ਬਾਬਾ।
ਤੇਰਾ ਵਿੱਚ ਪਟਿਆਲੇ ਡੇਰਾ, ਤੈਨੂੰ ਰੋਕਣ ਵਾਲਾ ਕਿਹੜਾ?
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 ਗਲ ਹਾਰ ਫੁੱਲਾਂ ਦੇ ਪਾਵਾਂ ਦੇਵੀਏ, ਖੰਡੇ ਦੀ ਧਾਰ ਉੱਤੇ ਜੋਤ ਜਗੇ, ਤੂੰ ਸੁੱਤੀ ਜਾਗ ਮਾਈ।
ਖੰਡੇ ਦੀ ਧਾਰ ਉੱਤੇ ਜੋਤ ਜਗੇ, ਸੁੱਤੀ ਜਾਗ ਮਾਈ।
ਬੋਲ ਪੀਰ ਦੇ ਟੈਕ ਦੇ ਚਿਰਾਗਾਂ ਦੀ।
ਸਦਾ ਹੀ ਜੈ।
ਬੋਲ ਮਾਂ ਵੈਸ਼ਨੋ ਦੇਵੀ।
ਜੈ।
ਬੋਲ ਮਾਂ ਵੈਸ਼ਨੋ ਦੇਵੀ।
ਜੈ।
ਬੋਲ ਮਾਂ ਚਿੰਤਪੁਰਨੀ।
ਜੈ।
ਬੋਲ ਮਾਂ ਚਿੰਤਪੁਰਨੀ।
ਜੈ।
ਬੋਲ ਮਾਂ ਜਵਾਲਾ ਜੀ।
ਜੈ।
ਬੋਲ ਮਾਂ ਜਵਾਲਾ ਜੀ।
ਸਦਾ ਹੀ ਜੈ।
ਬੋਲ ਮਾਂ ਨੂਰੀ ਦੀ। ਬਿਸਮਿੱਲਾਹ, ਯਾ ਅੱਲਾਹ ਮੁਹੰਮਦ ਰਸੂਲ ਅੱਲਾਹ।
ਜੈ।
ਗੱਲ ਸੁਣ ਸਾਧਾਂ ਦੇ ਮੁੰਡਿਆ ਵੇ, ਪਿਆ ਇਲਮਾਂ ਦੇ ਵਿੱਚ ਗੰਢਿਆ ਵੇ।
ਬੋਲ ਪੀਰ ਦੇ ਸੱਚੇ ਦਰਬਾਰ। ਕੀ ਆ ਮਾਲਕ ਦੀ ਕਚਹਿਰੀ 'ਚ ਕੀ ਹੁਕਮ ਆ ਗਿਆ ਮੇਰੀ ਸੱਚੀ ਸਰਕਾਰ ਦਾ? ਕੀ ਕਹਿੰਦੀ ਮਹਾਮਾਈ? ਕੀ ਕਹਿੰਦੀ ਮਹਾਮਾਈ? ਕਹਿੰਦੀ ਜਾ ਪੁੱਤ ਓਏ। ਕਹਿੰਦੀ ਅੱਜ ਦਾ ਜਾਗਰਣ ਮਨਜ਼ੂਰ ਆ। ਕੀ ਕਹਿੰਦੀ ਮਹਾਮਾਈ? ਕਹਿੰਦੀ ਅੱਜ ਦਾ ਜਾਗਰਣ ਮਨਜ਼ੂਰ ਆ। ਕੀ ਕਹਿੰਦੀ? ਕਹਿੰਦੀ ਜਾ ਪੁੱਤ ਓਏ। ਕਹਿੰਦੀ ਪਟਿਆਲੇ 'ਚ ਡੰਕੇ ਵੱਜ ਗਏ। ਕਹਿੰਦੀ ਕਿਆ ਬਾਪੂ?
ਗੱਲ ਸੁਣ ਸਾਧਾਂ ਦੇ ਮੁੰਡਿਆ ਵੇ, ਪਿਆ ਇਲਮਾਂ ਦੇ ਵਿੱਚ ਗੰਢਿਆ ਵੇ। ਗੱਲ ਸੁਣ ਸਾਧਾਂ ਦੇ ਮੁੰਡਿਆ ਵੇ, ਪਿਆ ਇਲਮਾਂ ਦੇ ਵਿੱਚ ਗੰਢਿਆ ਵੇ। ਸੁੱਤੇ ਨਾਗ ਜਗਾਈ ਫਿਰਦਾ। ਇਲਮ ਤਾਂ, ਇਲਮ ਤਾਂ, ਇਲਮ ਤਾਂ ਇੱਕ ਚੰਗਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ। ਇੱਕ ਕਾਲਾ ਦੂਜਾ ਨੂਰੀ।
ਬੋਲ ਮਾਤਾ ਤੇਰੇ ਸੱਚੇ ਦੇ ਸੁੱਚੇ ਦਰਬਾਰ। ਕੀ ਹੁਕਮ ਆ ਗਿਆ ਮੇਰੀ ਸੱਚੀ ਸਰਕਾਰ ਦਾ? ਕਹਿੰਦੇ ਜਾ ਪੁੱਤ ਓਏ। ਕਹਿੰਦੀ ਦਾਣੇ ਦਾਣੇ ਤੇ ਮੋਹਰ ਲੱਗ ਗਈ। ਕੀ ਕਹਿੰਦੀ? ਕਹਿੰਦੀ ਦਾਣੇ ਦਾਣੇ ਤੇ ਮੋਹਰ ਲੱਗ ਗਈ ਪੁੱਤ ਓਏ। ਕੀ ਆ? ਕੀ ਕਹਿੰਦੀ ਮਹਾਮਾਈ? ਕਹਿੰਦੀ ਦਿਨ ਰੱਖ ਲੈ, ਦਿਨ ਰੱਖ ਲੈ ਤੇ ਕਹਿੰਦੀ ਮਨ ਪਾਣੀ ਵਾਂਗੂ ਡੋਲਦਾ ਸੀ। ਕਹਿੰਦੀ ਜਾ ਪੁੱਤ ਓਏ। ਕਹਿੰਦਾ ਜਿਹਦੇ ਨਾਲ ਗੁਰੂ ਦਾ ਹੱਥ ਆ, ਕਹਿੰਦਾ ਸਿਰ ਤੇ, ਕਹਿੰਦਾ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਠੀਕ ਆ? ਨਾਲੇ ਕੀ ਕਹਿੰਦੀ, ਮੈਂ ਤਾਂ ਆਪ ਵਸ ਕੇ ਖੜੀ ਸਾਂ। ਕਹਿੰਦੀ ਕਹਿੰਦੀ ਨਾ ਡੋਲਣ ਦਿੱਤਾ ਤੇ ਨਾ ਡੋਲਣ ਦੇਊਂਗੀ। ਕੀ ਆ? ਕਹਿੰਦੀ ਜਾ ਪੁੱਤ ਓਏ, ਕਹਿੰਦੀ ਦਾਣੇ ਦਾਣੇ ਤੇ ਮੋਹਰ ਲੱਗ ਗਈ ਆ। ਕਹਿੰਦੀ ਜੋ ਖਾ ਗਿਆ ਉਹ ਵੀ ਤਰ ਗਿਆ ਤੇ ਜੋ ਖਵਾ ਗਿਆ ਉਹ ਵੀ ਤਰ ਗਿਆ। ਠੀਕ ਹੈ? ਕੀ ਕਹਿੰਦੀ ਮਹਾਮਾਈ? ਕਹਿੰਦੀ ਜੋ ਸੱਚੀ ਨੇਚਾ ਨਾਲ ਚੌਂਕੀ ਭਰ ਗਿਆ, ਕਹਿੰਦੀ ਜਾ ਪੁੱਤ ਓਏ, ਕਹਿੰਦੀ ਇਹ ਸਮਝ ਲੈ, ਕਹਿੰਦੀ ਅੱਜ ਪਟਿਆਲੇ ਦੀ ਚੌਂਕੀ ਭਰਤੀ ਆ। ਕਹਿੰਦੀ ਕਹਿ ਬਾਬਾ ਕੀ ਕਹਿੰਦਾ ਲਾ।
ਤੇਰਾ ਚੜ੍ਹ ਕੇ ਆ ਗਿਆ ਫੱਕਰ ਵੇ, ਇਹਨੂੰ ਸਾਹਮਣੇ ਹੋ ਕੇ ਟੱਕਰ ਵੇ। ਤੇਰਾ ਚੜ੍ਹ ਕੇ ਆ ਗਿਆ ਫੱਕਰ ਵੇ, ਇਹਨੂੰ ਸਾਹਮਣੇ ਹੋ ਕੇ ਟੱਕਰ ਵੇ। ਸੁੱਤੇ ਨਾਗ ਜਗਾਈ ਫਿਰਦੇ। ਇਲਤਾਂ ਇਲਤਾਂ ਇੱਕ ਚੰਗਾ ਵੇ ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ। ਇੱਕ ਕਾਲਾ ਦੂਜਾ ਨੂਰੀ। ਤਾੜੀ ਮਾਰ ਕੇ।
ਬੋਲ ਬਾਬਾ ਤੇਰੇ ਸੱਚੇ ਤੇ ਸੁੱਚੇ ਦਰਬਾਰ। ਕੀ ਹੁਕਮ ਆ ਗਿਆ ਮੇਰੀ ਸੱਚੀ ਸਰਕਾਰ ਦਾ? ਕਹਿੰਦਾ ਜਾ ਪੁੱਤ ਓਏ, ਕਹਿੰਦਾ ਜੋ ਸੱਚੀ ਨੇਚਾ ਨਾਲ ਚੌਂਕੀ ਭਰ ਗਿਆ, ਕਹਿੰਦਾ ਚੌਂਕੀ ਵਾਲੇ ਦੀ ਚੌਂਕੀ ਮਨਜ਼ੂਰ ਆ। ਕੀ ਕਹਿੰਦਾ ਮਾਲਕ ਮੇਰਾ? ਕਹਿੰਦਾ ਜੋ ਸੱਚੀ ਨੇਚਾ ਨਾਲ ਆ ਗਿਆ, ਕਹਿੰਦਾ ਜਾ ਪੁੱਤ, ਕਹਿੰਦਾ ਸਭ ਦੀ ਝੋਲੀ ਭਰਤੀ। ਕਹਿੰਦਾ ਕੀ ਕਹਿੰਦਾ ਮਾਲਕ ਮੇਰਾ? ਕਹਿੰਦਾ ਜਾ ਪੁੱਤ ਓਏ, ਮਹਾਮਾਈ ਨੇ ਕਹਿੰਦਾ ਅੱਜ ਸਭ ਦੀ ਝੋਲੀ ਭਰਤੀ। ਕਹਿੰਦਾ ਫਿਰ ਕੀ ਐਸਾ ਹੁਕਮ ਆ ਗਿਆ ਮੇਰੀ ਸੱਚੀ ਸਰਕਾਰ ਦਾ? ਕੀ ਕਹਿੰਦੀ? ਕਹਿੰਦੀ ਜਾ ਪੁੱਤ ਓਏ। ਕੀ ਕਹਿੰਦੇ? ਕੀ ਕਹਿੰਦੀ ਮੇਰੀ ਮਹਾਮਾਈ? ਕਹਿੰਦੀ ਜਾ ਪੁੱਤ ਓਏ, ਕਹਿੰਦੀ ਇਹ ਭੰਡਾਰੇ ਦਾ ਰੰਗ ਹੈ, ਜਾਗਰਣ ਦਾ ਰੰਗ, ਕਹਿੰਦੀ ਤੈਨੂੰ 11 ਦਿਨਾਂ ਚ ਦਿਖਾ ਕੇ ਜਾਊਂਗਾ। ਠੀਕ ਹੈ? ਕੀ ਕਹਿੰਦੀ? ਕਹਿੰਦੀ ਜਾ ਇਹ ਭੰਡਾਰੇ ਦਾ ਰੰਗ, ਕਹਿੰਦੀ 11 ਦਿਨਾਂ ਚ ਦਿਖਾ ਕੇ ਜਾਊਂਗਾ। ਠੀਕ ਹੈ? ਫਿਰ ਕੀ ਆ? ਇੱਕ ਐਸਾ ਹੁਕਮ ਆ ਗਿਆ ਮੇਰੀ ਸੱਚੀ ਸਰਕਾਰ ਦਾ।
ਕੀ ਓਏ? ਉਹ ਕਹਿੰਦਾ ਦੋ ਬੰਦਿਆਂ ਦਾ ਬੇੜਾ ਬੰਨੇ ਨਹੀਂ ਲਾਉਂਦਾ। ਕਹਿੰਦਾ ਕਿਹਦਾ? ਪੁੱਛੀ ਬਾਬਾ ਨੂੰ ਲੈ।
ਤੇਰੇ ਨਾਲ ਕਾਲਕਾ ਚੱਲੇ ਵੇ, ਇਹ ਤਾਂ ਪੈਂਦੀ ਆ ਲੈ ਲੈ ਹੱਲੇ ਵੇ।
ਕੀ ਕਹਿੰਦਾ ਓਏ? ਕਹਿੰਦਾ ਦੋ ਬੰਦਿਆਂ ਦਾ ਬੇੜਾ ਬੰਨੇ ਨਹੀਂ ਲਾਉਂਦਾ। ਕਹਿੰਦਾ ਕਿਹਦਾ? ਕਹਿੰਦਾ ਇੱਕ ਚੁਗਲਖੋਰ ਤੇ ਇੱਕ ਬੇਈਮਾਨ ਦਾ। ਕੀ ਕਹਿੰਦਾ ਏ? ਕਹਿੰਦਾ ਦੋ ਬੰਦਿਆਂ ਦਾ ਬੇੜਾ ਬੰਨੇ ਨਹੀਂ ਲਾਉਂਦਾ, ਇੱਕ ਚੁਗਲਖੋਰ ਤੇ ਇੱਕ ਬੇਈਮਾਨ ਦਾ। ਕਹਿੰਦਾ ਨਾ ਉਹਨੂੰ ਇੱਥੇ ਢੋਈ ਆ ਤੇ ਨਾ ਪੀਰ ਦੀ ਸੱਚੀ ਦਰਗਾਹ 'ਚ ਢੋਈ ਆ। ਕਹਿੰਦਾ ਲਿਟ ਲਿਟ ਤੁਰੇ ਜਾਂਦੇ। ਕਹਿ ਬਾਬਾ ਕੀ ਕਹਿੰਦਾ?
ਸਾਧਾਂ ਦੇ ਮੁੰਡਿਆ ਵੇ, ਸਾਧਾਂ ਦੇ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ। ਸਾਧਾਂ ਦੇ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ।
ਕੀ ਕਹਿੰਦਾ ਮਾਲਕ ਮੇਰਾ ਪੁੱਤ? ਕਹਿੰਦਾ ਜਾ ਓਏ। ਕਹਿੰਦਾ ਗੱਦੀ ਤੇ ਰੋਂਦੇ ਆਉਣਗੇ ਤੇ ਹੱਸਦੇ ਜਾਣਗੇ। ਕਹਿੰਦਾ ਕੀ ਆ ਪੁੱਤ? ਮਾਲਕ ਕਹਿੰਦਾ ਇਸ ਗੱਦੀ ਤੇ ਰੋਂਦੇ ਆਉਣਗੇ ਤੇ ਹੱਸਦੇ ਜਾਣਗੇ। ਕਹਿੰਦਾ ਫਿਰ ਕੀ ਕਹਿੰਦਾ? ਕਹਿੰਦਾ ਜਾ ਪੁੱਤ। ਕਹਿੰਦਾ ਸੱਤ ਘਰਾਂ 'ਚ ਸਰੀਰ ਬਣ ਗਿਆ ਤੇ ਕਹਿੰਦਾ ਕੱਤੀਆਂ ਨੂੰ ਬਰੀ ਕਰਾ ਗਿਆ। ਕਹਿ ਬਾਬਾ ਕੀ ਕਹਿੰਦਾ ਲੈ।
ਫੇਰ ਕਾਲਕਾ ਮਾਹੀ ਨੀ ਚੁੰਨੀ ਦੀ ਬੁੱਕਲ ਮਾਰ ਕੇ, ਫੇਰ ਕਾਲਕਾ ਮਾਹੀ ਨੀ ਚੁੰਨੀ ਦੀ ਬੁੱਕਲ ਮਾਰ ਕੇ, ਖੇਡ ਕਾਲਕਾ ਮਾਹੀ ਨੀ ਚੁੰਨੀ ਦੀ ਬੁੱਕਲ ਮਾਰ ਕੇ,
ਖੇਡ ਕਾਲਕਾ ਮਾਹੀ ਨੀ ਚੁੰਨੀ ਦੀ ਬੁੱਕਲ ਮਾਰ ਕੇ,
ਚੁੰਨੀ ਦੀ ਬੁੱਕਲ ਮਾਰ ਕੇ, ਚੁੰਨੀ ਦੀ ਬੁੱਕਲ ਮਾਰ ਕੇ। ਖੇਡ ਕਾਲਕਾ ਮਾਹੀ ਨੀ ਚੁੰਨੀ ਦੀ ਬੁੱਕਲ ਮਾਰ ਕੇ, ਖੇਡ ਕਾਲਕਾ ਮਾਹੀ ਨੀ ਚੁੰਨੀ ਦੀ ਬੁੱਕਲ ਮਾਰ ਕੇ।
ਬੋਲ ਬਾਬਾ ਤੇਰੇ ਸੱਚੇ ਤੇ ਸੁੱਚੇ ਦਰਬਾਰ ਦੀ।
ਜੈ।
ਕੀ ਹੁਕਮ ਆ ਗਿਆ ਮੇਰੀ ਸੱਚੀ ਸਰਕਾਰ ਦਾ? ਕਹਿੰਦੇ ਜਾ ਪੁੱਤ ਓਏ, ਕਹਿੰਦਾ ਸਾਜੀਆਂ ਦਾ ਸਾਜ਼ ਮਨਜ਼ੂਰ ਆ। ਕਹਿੰਦਾ ਜਾ ਪੁੱਤ, ਕਹਿੰਦਾ ਸਾਜੀਆਂ ਦਾ ਸਾਜ਼ ਮਨਜ਼ੂਰ ਆ। ਕਹਿੰਦਾ ਠੀਕ ਆ। ਫਿਰ ਕੀ ਆ? ਇੱਕ ਐਸਾ ਹੁਕਮ ਮਾਰ ਗਈ ਮੇਰੀ ਸੱਚੀ ਸਰਕਾਰ। ਕੀ ਆ ਪੁੱਤ? ਕੀ ਆ? ਇੱਕ ਐਸਾ ਹੁਕਮ ਮਾਰ ਗਈ ਮੇਰੀ ਸੱਚੀ ਸਰਕਾਰ। ਕੀ ਕਹਿੰਦੀ? ਕਹਿੰਦੀ ਮੰਗਲਵਾਰ ਦਾ ਦਿਨ ਹੋਵੇ ਤੇ 11 ਰੁਪਈਆ ਦੇ ਕਹਿੰਦੇ 12 ਗਊਆਂ ਨੂੰ ਪੱਠੇ ਪਾ ਦੇ ਪੁੱਤ। ਠੀਕ ਹੈ? ਮਾਲਕ ਕੀ ਕਹਿੰਦਾ? ਕਹਿੰਦਾ ਮੰਗਲਵਾਰ ਦਾ ਦਿਨ ਹੋਵੇ ਤੇ 11 ਰੁਪਈਆ ਦੇ ਗਊਆਂ ਨੂੰ ਪੱਠੇ ਪਾ ਦੇ। ਠੀਕ ਹੈ? ਕਹਿੰਦਾ ਜਾ ਪੁੱਤ ਓਏ। ਮਾਲਕ ਕਹਿੰਦਾ ਜਾ, ਤੈਨੂੰ 11 ਦਿਨ ਹੀ ਦਿੱਤੇ ਆ। ਠੀਕ ਹੈ? ਕੀ ਕਹਿੰਦੀ ਮਹਾਮਾਈ? ਤੈਨੂੰ ਐਸੀ ਹੀ ਆਵਾਜ਼ ਵੱਜੀ ਸੀ, ਕਹਿੰਦੀ ਜਾ, ਕਹਿੰਦੀ 11 ਦਿਨ ਹੀ ਦਿੱਤੇ ਆ ਤੈਨੂੰ। ਠੀਕ ਹੈ? ਕਹਿੰਦੀ ਇਸ ਜਾਗਰਣ ਦਾ ਰੰਗ ਕਹਿੰਦੀ ਮੈਂ 11 ਦਿਨਾਂ 'ਚ ਹੀ ਵਿਖਾ ਜੂੰਗੀ ਪੁੱਤ ਓਏ।
ਹੱਥ ਜੋੜ ਕੇ ਕਰਾਂ ਬੇਨਤੀ ਤੇਰੀ ਹਾਜ਼ਰੀ ਭਰਦਾ, ਹੱਥ ਜੋੜ ਕੇ ਕਰਾਂ ਬੇਨਤੀ ਤੇਰੀ ਹਾਜ਼ਰੀ ਭਰਦਾ ਮਾਂ ਮੇਰੀ ਕਾਲੀ ਨੂੰ, ਕਾਲੀ ਨੂੰ ਜੱਗ ਸਲਾਮਾਂ ਕਰਦਾ ਮਾਂ ਮੇਰੀ ਕਾਲੀ ਨੂੰ, ਕਾਲੀ ਨੂੰ ਜੱਗ ਸਲਾਮਾਂ ਕਰਦਾ ਮਾਂ ਮੇਰੀ ਕਾਲੀ ਨੂੰ, ਕਾਲੀ ਨੂੰ ਜੱਗ ਸਲਾਮਾਂ ਕਰਦਾ ਮਾਂ ਮੇਰੀ ਕਾਲੀ ਨੂੰ।
ਕੀ ਆ ਪੁੱਤ ਓਏ? ਜੋ ਸਰਦਾ ਕੋਈ ਤਾਂ ਸਾਜੀਆਂ ਨੂੰ ਮੱਥਾ ਟੇਕ ਤੁਰਿਆ।